ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਸਾਡੇ ਨਾ ਇੱਥੇ ਸਿਉਂਕ ਬਹੁਤ ਜ਼ਿਆਦਾ ਹੈਗੀ। ਇੱਕ ਸਾਡਾ ਬੂਟਾ ਤੁਹਾਨੂੰ ਉਹ ਦਿਖਾਵਾਂਗੇ। ਉਧਰ ਕਿੰਨੂਆਂ ਦਾ ਬੂਟਾ ਖਰਾਬ ਹੋ ਗਿਆ, ਇਸ ਕਰਕੇ ਆ ਆਪਣੇ ਮਿੱਤਰ ਨੇ ਕਿਸੇ ਨੇ ਦਵਾਈ ਭੇਜੀ ਹੈ, ਕਹਿੰਦੇ ਬੂਟਿਆਂ 'ਚ ਇਹ ਪਾਓ। ਹੁਣ ਇਹ ਪਾਉਂਦੇ ਆਗੇ ਤੇ ਇਹਦਾ ਰਿਜ਼ਲਟ ਦੇਖਦੇ ਆਂਗੇ। ਹੁਣ ਅਸੀਂ ਬੂਟੇ ਦੇ ਆਲੇ ਦੁਆਲੇ ਮਿੱਟੀ ਲਾਈ ਹੋਈ ਹੈਗੀ, ਦੇਖਦੇ ਹਾਂ ਕਿਵੇਂ ਪਾਉਂਦੇ ਹਾਂ। ਇਹਨੂੰ ਘੋਲ ਕੇ ਨਾ ਗਲੀਆਂ ਕੱਢ ਕੱਢ ਹੀ ਪਾ ਦਾਂਗੇ ਬੂਟਿਆਂ ਦੇ ਆਲੇ ਦੁਆਲੇ। ਹਾਂ, ਇੱਕ ਮਿੰਟ, ਪਹਿਲਾਂ ਮੈਂ ਕਲੀ ਦੇਖ ਲਾਂ।
ਇੱਕ ਮਟਕਾ।
ਮਟਕਾ ਉਹਦੀ ਬਣਾ ਨਾ, ਉਹਦੇ ਕੀ ਕਹਿ ਰਹੀ ਹੈ?
ਬੋਲੋ।
ਕੀ ਹੈ? ਮਟਕਾ।
ਮਟਕਾ।
ਕਿਆ ਮਟਕਾ?
ਮਟਕਾ। ਇਹਦੇ ਅੰਦਰ ਕੀ ਰੱਖ ਰੱਖਿਆ ਤੁਸੀਂ?
ਹੈਂ?
ਇਹਦੇ ਅੰਦਰ ਕੀ ਰੱਖ ਰੱਖਿਆ? ਚਿੱਟਾ ਚਿੱਟਾ।
ਇਹਦੇ ਅੰਦਰ ਕਲੀ ਭਿਓਈ ਸੀਗੀ।
ਕਲੀ ਆ ਵਾਲੀ?
ਮੇਰ।
ਆ ਵਾਲੀ ਕਲੀ?
ਹਾਂ ਹਾਂ, ਮੇਰੀ ਗੱਲ ਸੁਣ ਲੈ, ਜਾਂ ਤਾਂ ਉਰੋਂ ਚਲੀ ਜਾ, ਜਾਂ ਹੱਥ ਨਹੀਂ ਲਾਣਾ ਕਿਸੇ ਚੀਜ਼ ਨੂੰ, ਠੀਕ ਹੈ? ਮੈਂ ਰਖੜਾ ਸਿੱਟ ਦੂੰ ਜੇ ਹੱਥ ਵੀ ਲੱਗ ਗਿਆ। ਪਹਿਲਾਂ ਮੈਂ ਉਹ ਟੱਬ ਲੈ ਆਈਏ।
ਗਾਇਸ ਦੇਖੋ, ਸ਼ੁਰੂ ਤਾਂ ਇਹਨਾਂ ਨੇ ਕੀਤੀ ਹੈ ਪਰ ਐਂਡਿੰਗ ਮੈਂ ਕਰੂੰਗੀ। ਦੇਖ ਲਓ, ਆ ਹੁੰਦਾ ਹੈਗਾ ਬੱਚੇ ਹੋਣ ਦਾ ਫਾਇਦਾ।
ਆ ਜਾ, ਇਹਨੂੰ ਕਿੱਥੇ ਰੱਖ, ਉੱਥੇ ਜੇ ਰੱਖਦੇ ਆ।
ਇੱਕ ਮਿੰਟ, ਮੈਂ ਆਈ।
ਇਹਦੇ 'ਚ ਪਾਣੀ ਪਾ ਕੇ ਨਾ ਇਹਦੇ 'ਚ ਹੀ ਘੋਲ ਲਾਂਗੇ।
ਠੀਕ ਹੈ।
ਮੈਂ ਪੈਪ। ਹਾਂਜੀ, ਟੂਟੀ ਖੁੱਲੀ ਹੋਈ ਹੈ ਕੋਈ?
ਆ ਰੱਖੋ।
ਬਣ ਰਹੀ ਹੈ ਹੁਣ?
ਤੁਸੀਂ ਦੇਖਿਆ ਸੀ ਨਾ ਵਿਊ, ਸੋਹਣਾ ਲੱਗ ਰਿਹਾ ਸੀ। ਪਰ ਇੱਥੇ ਨਾ ਇੱਕ ਚੱਕਰ ਹੈਗਾ, ਸੱਪ ਆ ਜਾਂਦੇ ਨੇ ਛੋਟੇ ਜਿਹੇ, ਹਨਾ ਪਾਪਾ?
ਉਹ ਤਾਂ ਇੱਕ ਅੱਧਾ ਹੀ ਆਇਆ ਸੀ।
ਰੱਬਾ।
ਆਈਏ ਸਰ।
ਆ ਭਰ ਰਿਹਾ ਮੈਂ, ਦਵਾਈ ਚੱਕ ਲਿਆ।
ਓਕੇ, ਆਜੋ ਦੇਖੀਏ ਪੜ ਰਿਹਾ। ਓ ਮਾਈ ਗॉड, ਪਾਪਾ, ਆ ਤਾਂ ਬੰਦ ਹੋ ਗਿਆ।
ਹੈ?
ਬੰਦ ਹੋ ਗਿਆ।
ਨਹੀਂ ਹੋਇਆ ਬੰਦ।
ਪਹਿਲੇ ਬੰਦ ਹੋ ਗਿਆ ਸੀ।
ਇਹਨੂੰ ਨਾ ਐ ਕਰਾਂਗੇ, ਐਵੇਂ ਦੇਖਦੇ ਇਹਨਾਂ ਨਿਕਲਦੇ ਨੇ ਗਲੀਆਂ।
ਆ ਨਿਕਲ ਰਹੇ ਨੇ।
ਐਵੇਂ ਗਲੀਆਂ ਕੱਢ ਕੱਢ
ਪਾ ਦਾਂਗੇ, ਹਨਾ?
ਐ ਨਹੀਂ, ਉਹਦੇ ਨਾਲ ਕੱਢਦੇ ਆ, ਖੜ੍ਹ ਜਾ, ਦੇਖਦੇ ਆ।
ਪਾਪਾ ਨੇ ਦੋ ਚਾਰ ਗਲੀਆਂ ਕੱਢਤੀਆਂ। ਤੁਸੀਂ ਆਹ ਦੇਖੋ, ਆ ਨਾ ਪਟਾਕੇ ਜਿਹੇ ਮਾਰਦੀ ਹੈ ਵੀ ਪਾਈਪ ਸਾਡੀ।
ਇਹਦੇ ਨਾਲ ਗਲੀ ਨਿਕਲਣੀ।
ਇਹਨਾਂ ਨਾਲ ਨਿਕਲਣਗੀਆਂ। ਵੱਡੀਆਂ ਵੱਡੀਆਂ ਮਾਰ ਰਹੇ ਹੋ।
ਹੈਂ?
ਵੱਡੀਆਂ ਵੱਡੀਆਂ।
ਬਸ ਬੇਟਾ, ਮੇਰੀ ਗੱਲ ਸੁਣ ਲੈ, ਚੌੜ ਨਹੀਂ ਕਰਨੀ, ਅੱਛਾ?
ਹਾਂਜੀ ਹਾਂਜੀ,
ਹੱਥ ਨਹੀਂ ਲਾਣਾ ਦਵਾਈ ਪਾਣੀ ਨੂੰ, ਟੱਬ ਨੂੰ, ਠੀਕ ਹੈ ਨਾ?
ਠੀਕ ਹੈ। ਪਾਪਾ, ਇਸ ਮਿੱਟੀ ਦੇ ਅੰਦਰ ਹੁੰਦਾ ਕੀ ਹੈ?
ਹੂੰ।
ਇਸ ਮਿੱਟੀ ਦੇ ਅੰਦਰ ਹੁੰਦਾ ਕੀ ਹੈ?
ਇਸ ਮਿੱਟੀ ਦੇ ਦਵਾਈ ਦੇ।
ਜਿਹੜੇ ਤੁਸੀਂ, ਹਾਂ।
ਮੈਂ ਉਹਨਾਂ ਨੂੰ ਪੁੱਛਿਆ ਸੀ ਫੋਨ ਕਰਕੇ,
ਹਾਂ, ਕੀ ਕਹਿੰਦੇ ਉਹ?
ਕਹਿੰਦੇ ਇਹਦੇ ਵਿੱਚ ਕੋਈ ਕੀੜੇ ਕੂੜੇ ਜਿਹੇ ਹੁੰਦੇ ਨੇਗੇ, ਉਹ ਸਿਉਂਕ ਨੂੰ ਖਾ ਜਾਣਗੇ,
ਅੱਛਾ, ਸਿਉਂਕ, ਫਿਰ ਠੀਕ ਹੈ।
ਜਿਨ੍ਹਾਂ ਨਾਲ ਆ ਬੂਟਿਆਂ ਜਿਹੇ ਦੇ ਆਲੇ ਦੁਆਲੇ ਨਹੀਂ ਲੱਗ ਜਾਂਦੀ।
ਹਾਂ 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 ਹਾਂ, ਉਹ ਮਿੱਟ ਜੂ।
ਹੈਂ, ਹਾਂ।
ਓਕੇ, ਆਰਾਮ ਨਾਲ, ਤੁਸੀਂ ਵੀ ਆਰਾਮ ਨਾਲ ਪਾਓ ਪਾਪਾ, ਤੁਹਾਡੇ ਵੀ ਹੱਥ ਦੇ ਨਾਲ ਲੱਗ ਜੇ। ਧਿਆਨ ਨਾਲ।
ਉਹ ਸਰੀਆ ਜਿਹਾ ਕਿੱਥੇ ਆ? ਹਾਂ।
ਉਹਨੂੰ ਤਾਂ ਭਰ ਦੋ।
ਹੂੰ।
ਕਲੀ ਨੂੰ।
ਕੀ?
ਕਲੀ।
ਹਾਂ।
ਉਹਨੂੰ ਤਾਂ ਭਰ ਦੋ, ਤੁਸੀਂ ਤਾਂ ਕਹਿੰਦੇ ਹੋ ਉਹ।
ਪਾਉਂਦੇ ਆ।
ਚਲ ਠੀਕ ਹੈ।
ਹੁਣ ਆਪਾਂ ਨੂੰ ਇੰਨਾ ਹਿਸਾਬ ਤਾਂ ਹੈ ਨਹੀਂ, ਆਪਾਂ ਪਾ ਦਿੰਦੇ ਆ ਫਿਰ ਵੀ ਮੈਨੂੰ ਲੱਗਦਾ ਘੁਲ ਜੂਗੀ ਹੋਣੀ।
ਘੁੱਲ ਗਈ।
ਪਾ ਦਈਏ?
ਪਾ ਦੋ।
ਆ ਦੇਖੋ, ਹੁਣ ਪਾਣ ਲੱਗੇ ਨੇ ਆਹ। ਪਾਪਾ, ਇੱਕ ਦੇ ਅੰਦਰ ਹੀ ਪਾ ਦਿਆ ਕਰੋ।
ਕੀ?
ਆਹਾ ਕੈਮੀਕਲ ਜਿਹਾ।
ਆਹੋ, ਸਾਰੇ ਚ ਪਾਣਾ।
ਚਲੋ ਠੀਕ ਹੈ, ਹੁਣ ਦੂਜੇ ਬੂਟੇ ਦੇ ਚੱਲੋ।
ਐਵੇਂ ਕਰਦੇ ਕਰਦੇ ਆਪਾਂ ਸਾਰਿਆਂ ਚ ਪਾ ਦੇਣੀ ਆ। ਫਿਰ ਪਹਿਲਾਂ ਮੈਂ ਥੋੜਾ ਜਿਹਾ ਗਲੀਆਂ ਜਿਹੀਆਂ ਕੱਢਦਾ ਮੈਂ। ਆ ਜਾ। ਇਹਨਾਂ ਚ ਇੱਧਰਲੀ ਲਾਈਨ ਵਾਲਿਆਂ ਚ ਗਲੀਆਂ ਜਿਹੀਆਂ ਕੱਢਦੀ, ਵੈਸੇ ਤਾਂ ਇਹਨਾਂ ਚ ਗਲੀਆਂ 'ਚ ਲੋੜ ਹੀ ਨਹੀਂ।
ਆ ਥੋੜੀਆਂ ਖਰਾਬ ਹੁੰਦੇ ਨੇ ਕਦੀ, ਹੈ ਨਾ ਪਾਪਾ?
ਹੂੰ।
ਆ ਖਰਾਬ ਵੀ ਨਹੀਂ ਹੁੰਦੇ, ਹੈ ਨਾ?
ਆਹੋ, ਇਹਨਾਂ ਦਾ ਵਿੱਚ ਹੀ ਬਥੇਰੀ ਥਾਂ ਹੈਗੀ ਉੱਪਰ। ਆਪਾਂ ਕੱਲੇ ਨਾ ਆ ਚੰਦਨ ਵਾਲੇ ਬੂਟੇ ਲਾਏ ਹੋਏ ਨੇ ਆਪਣੇ, ਉਹਨਾਂ 'ਚ ਪਾਣੀ ਹੈ। ਜੇ ਬਾਕੀ ਵੱਧ ਗਈ ਫੇਰ ਆਪਾਂ ਐ ਵੀ ਛਿੜਕ ਸਕਦੇ।
ਉੱਤੋਂ ਮੈਂ ਚਲੀ ਗਈ ਸੀ ਅੰਦਰ ਮੈਂ, ਕਿਉਂਕਿ ਮੈਨੂੰ ਲੱਗ ਰਹੀ ਸੀ ਭੁੱਖ। ਮੈਂ ਖਾ ਕੇ ਆਈ ਹਾਂ। ਹੁਣ ਦੇਖਦੇ ਹਾਂ ਪਾਪਾ ਕਿੱਧਰ ਨੇ। ਇੱਕ ਚੱਲ ਕੇ ਦੇਖੀ, ਉਹ ਸੀਗੇ ਪਾਪਾ ਜੀ।
ਹੈ?
ਉਹ ਸੀਗੇ ਪਾਪਾ। ਹੈਲੋ।
ਬਸ ਇੱਧਰ ਤਾਂ ਨਾ ਇੱਕ ਬੂਟਾ ਰਹਿ ਗਿਆ, ਬਾਕੀ ਉਰੇ ਪਾ ਦਾਂਗੇ ਕੇਲਾਂ 'ਚ। ਨਹੀਂ ਓਏ।
ਹੈਂ?
ਸੱਚ, ਇੱਕ ਬੂਟਾ ਹੋਰ ਰਹਿ ਗਿਆ, ਇੱਕ ਬੂਟਾ ਅੱਗੇ ਰਹਿ ਗਿਆ।
ਤੁਸੀਂ ਕੀ ਕਹਿੰਦੇ?
ਉਹ ਮੈਨੂੰ ਪਤਾ ਨਹੀਂ ਸੀ ਉਹ ਬੂਟੇ ਦਾ।
ਅੱਛਾ, ਚਲੋ ਆ ਜਾਓ। Mother duck says quack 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 quack.
ਪਾਣੀ ਦਾ ਵੀ ਧਿਆਨ ਰੱਖੀ ਉਧਰ।
ਆ ਜਾਓ, ਤੁਹਾਨੂੰ ਦਿਖਾਈਏ ਆਪਾਂ ਪਾਣੀ। ਪਾਪਾ, ਪਾਣੀ ਆਪਾਂ ਕਿਉਂ ਲਾ ਰਹੇ ਆਂਗੇ? ਆਪਾਂ ਤਾਂ ਆਹ ਵਾਲਾ ਪਾਣੀ ਛਿੜਕਣਾ।
ਕਿਉਂ, ਆਪਾਂ ਪਾਣੀ ਪੀਂਦੇ ਨਹੀਂ ਹੈਗੇ?
ਪੀਂਦੇ ਆ।
ਤੇ
ਪੌਦੇ ਵੀ ਪੀਂਦੇ ਨੇ। ਠੀਕ ਹੈ, ਆ ਜਾਓ ਆਪਾਂ ਦੇਖੀਏ। ਮੈਂ ਆ ਗਈ ਹਾਂ ਹੁਣ ਪਾਣੀ ਵਾਲੀ, ਜਿੱਥੇ ਬਾਰਡਰ ਬਣਿਆ ਹੋਇਆ। ਇੱਥੇ ਕੋਈ ਸਬਜ਼ੀ ਤਾਂ ਨਹੀਂ ਲਾ ਰੱਖੀ? ਮੈਂ ਅੰਦਰ ਆ ਗਈ।
ਬੋੜੀ ਹੈ ਕਿ ਸਬਜ਼ੀ ਲਈ ਹੋਈ ਤਾਂ ਹੀ
ਫਿਰ ਵੀ ਕੋਈ ਮੁੱਚੀ ਨਹੀਂ। ਨਹੀਂ ਲੱਗਿਆ ਹੱਥ ਵਾਮ। ਆ ਦੇਖੋ, ਆ ਦੇਖੋ ਗਾਇਸ, ਲੱਕੜੀ ਅਰਥਵਾਮ ਜਿਵੇਂ ਦੀ ਥੱਲੇ ਪਈ ਸੀ।
ਸਾਡੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਤਾਂ ਕਰਦਿਆ ਕਰੋ ਯਾਰ ਚੈਨਲ ਨੂੰ। ਹੁਣ ਅਸੀਂ ਤਾਂ ਇਹੋ ਜਿਹੇ ਹੀ ਬਣਾ ਸਕਦੇ ਹਾਂ ਜਿੰਨੀ ਕੁ ਅਕਲ ਹੈਗੀ ਆ ਸਾਨੂੰ। ਚਲੋ ਬਾਕੀ ਇੱਧਰ ਤਾਂ ਮੈਂ ਪਾਤਾ ਸਾਰੇ ਬੂਟਿਆਂ ਨੂੰ, ਚੰਦਨ ਵਾਲਿਆਂ ਨੂੰ। ਆ ਤਾਂ ਰਹਿ ਹੀ ਗਿਆ।
ਆ ਰਹਿ ਗਿਆ। ਸਾਰਾ ਪਾ ਦਿਓ, ਥੋੜੇ ਜਿਹਾ ਰਹਿਣ ਦਿਓ।
ਹੈਂ?
ਥੋੜੇ ਜਿਹਾ ਰਹਿਣ ਦਿਓ, ਛਿੜਕ ਦਾਂਗੇ ਸਾਰੇ ਕਿਤੇ।
ਦਵਾਈ ਤਾਂ ਵਾਧੂ ਬਚੀ ਪਈ ਆ।
ਵਾਧੂ ਹੈ।
ਹਾਂ।
ਮੇਰੇ ਉੱਪਰ ਗੇਰਤਾ।
ਕੁਛ ਨਹੀਂ ਹੁੰਦਾ ਫਿਰ ਕੀ ਆ ਜਾ।
ਗੰਦੇ।
ਹੁਣ ਆਪਾਂ ਉਹਦੇ ਨੂੰ ਪਾ ਕੇ ਦੇਖੀਏ ਜੇ ਪਾਏ ਦਾ ਫਾਇਦਾ ਹੁੰਦਾ ਕੋਈ। ਆਪਾਂ ਅੱਗੇ ਚੱਲਦੇ ਹਾਂ। ਚਲੋ ਦਵਾਈ ਵੱਲ ਚੱਲ ਮੈਂ ਨਾਲ।
ਚਲੋ।
ਆਹ ਦਵਾਈ ਜੀ ਬਚ ਗਈ। ਉਹ ਅੰਕਲ ਕਹਿ ਰਹੇ ਸੀ, ਕਹਿੰਦੇ ਉਰੇ ਛਿੜਕ ਦਿਓ ਐਵੇਂ ਹੀ। ਤੇ ਉਹ ਸਾਡਾ ਆਪਾਂ ਉਹਦੇ ਚ ਪਾਈਏ।
ਕਿਹਦੇ ਚ? ਉਹਨਾਂ ਚ?
ਨਾ, ਇਹਨਾਂ ਚ ਤਾਂ ਪਾਣੀ ਹੀ ਪਾਣੀ ਹੈ।
ਹਾਂ।
ਉਹ ਜਿਹੜਾ ਅੰਦਰ ਕਿੰਨੂ ਦਾ ਬੂਟਾ ਸੁੱਕ ਗਿਆ।
ਹਾਂ, ਉਹਦੇ ਅੰਦਰ ਪਾਓ।
ਉਹਦੇ ਚ ਜ਼ਿਆਦਾ ਪਾ ਕੇ ਦਵਾਈ। ਆਹ ਦੇਖਾ ਦਵਾਈ।
ਮੈਨੂੰ ਤਾਂ ਸੀਮੈਂਟ ਲੱਗ ਰਿਹਾ ਸੀ।
ਆ ਜਾ ਉਧਰ ਪਾਈਏ।
ਚਲੋ।
ਆਏ ਪੈਰ ਮੱਚ ਗਏ।
ਫਿਰ ਚੱਪਲਾਂ ਲਿਆਣੀਆਂ ਸੀ।
ਥੋੜੀ ਜਿਹੀ ਉਧਰ ਪਾ ਦਿੰਦੇ ਕਿੰਨੂ, ਆਹ ਨਿੰਬੂ ਦੇ ਬੂਟੇ ਨੂੰ। ਸਾਡੇ ਨਾ ਉਰੇ ਪਹਿਲਾਂ ਟਿੱਬੇ ਹੁੰਦੇ ਸੀਗੇ।
ਉਹ ਕਿਉਂ ਹੁੰਦਾ ਪਾਪਾ?
ਜਿੱਥੇ ਮਿੱਟੀ ਦੇ ਢੇਰ ਲੱਗੇ ਹੁੰਦੇ ਨੇ।
ਹਾਂ, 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 ਹਾਂ।
ਆ ਇੱਥੇ ਹੁੰਦੇ ਸੀ ਨਾਲ ਹੀ।
ਹਾਂ।
ਇਸ ਕਰਕੇ ਆਪਣੇ ਉਰੇ ਸਿਉਂਕ ਬਹੁਤ ਜ਼ਿਆਦਾ ਹੈਗੀ। ਆਹ ਬੂਟਾ ਵੀ ਸਿਉਂਕ ਕਰਕੇ ਹੀ ਪੱਟਿਆ ਗਿਆ ਉਦੋਂ। ਤੇ ਹੁਣ ਸਾਡਾ ਕੰਮ ਨਿਬੜ ਗਿਆ। ਹੁਣ ਥੋੜ੍ਹੀ ਜਿਹੀ ਹੋਰ ਵੀਡੀਓ ਨਾਲ ਅਟੈਚ ਕਰਾਂਗੇ, ਨੂਰ ਨੂੰ ਟਿਊਸ਼ਨ ਛੱਡ ਕੇ ਆਵਾਂਗੇ। ਫਿਰ ਆ ਕੇ ਮੈਂ ਸੱਚ ਉਹ ਪਰਲਾ ਪਲਾਟ ਵੀ ਵਾਹਿਆ ਹੈਗਾ, ਉਹ ਤੁਹਾਨੂੰ ਦਿਖਾ ਕੇ ਫਿਰ ਵੀਡੀਓ the and ਕਰ ਦਾਂਗੇ। ਆ ਜਾ, ਜਿਹੜੀ ਰਹਿ ਗਈ ਆਪਾਂ ਉਹ ਛਿੜਕ ਦਈਏ।
ਚਲੋ।
ਆਹ ਥੋੜਾ ਵੱਜਦਾ ਹੈਗਾ, ਤੂੰ ਕਹਿੰਦੀ ਆ ਕੁਛ ਨਹੀਂ ਹੁੰਦਾ, ਮੈਂ ਚੱਪਲਾਂ ਤਾਰਦਾ। ਆ ਦਵਾਈ ਤਾਂ ਸਾਰੇ ਬੂਟਿਆਂ ਨੂੰ ਪੈ ਗਈ ਸੀ। ਮੈਂ ਕਿਹਾ ਹੁਣ ਲੱਗਦੇ ਹੱਥ ਪਾਣੀ ਵੀ ਲਾ ਹੀ ਦਈਏ। ਉਹ ਇੱਕ ਸਾਈਡ ਵਾਲਾ ਪਾਣੀ ਮੈਂ ਉਹ ਪਰਲਾ ਤਾਂ ਮੈਂ ਕੱਲ੍ਹ ਲਾਤਾ ਸੀਗਾ ਇੱਧਰ ਤਾਂ। ਤੇ ਇੱਕ ਦਿਨ ਪਹਿਲਾਂ ਥੋੜ੍ਹਾ ਜਿਹਾ ਮੀਂਹ ਵੀ ਆਇਆ ਸੀ 5-10 ਕੁ ਮਿੰਟ, ਤੇ ਕੱਲ੍ਹ ਥੋੜ੍ਹਾ ਜਿਹਾ ਪਾਣੀ ਲਾਤਾ। ਅੱਜ ਇੱਧਰਲੀ ਸਾਈਡ ਰਹਿ ਗਈ ਸੀ, ਮੈਂ ਕਿਹਾ ਚੱਲ ਅੱਜ ਇੱਧਰ ਵੀ ਲਾ ਦਿੰਦੇ ਹਾਂ, ਹੁਣ ਅੱਧੇ ਘੰਟੇ ਦਾ ਕੰਮ ਹੈ, ਨਿਬੇੜੀਏ। ਫਿਰ 2-4 ਦਿਨ ਲੰਘਣਗੇ, ਫਿਰ ਦੇਖਾਂਗੇ ਪਾਣੀ ਦਾ। ਹੁਣ ਨੂਰ ਦੇ ਟਿਊਸ਼ਨ ਦਾ ਟਾਈਮ ਹੋ ਗਿਆ। ਹੁਣ ਮੈਂ ਇੱਥੋਂ ਆ ਬਦਲ ਕੇ ਜਾਂਦਾ, ਫਿਰ ਨਾਲੇ ਨੂਰ ਨੂੰ ਟਿਊਸ਼ਨ ਛੱਡ ਆਉਂਦੇ ਹਾਂ। ਫਿਰ ਤੁਹਾਨੂੰ ਪਰਲਾ ਪਲਾਟ ਦਿਖਾਵਾਂਗੇ। ਉੱਧਰ ਮੈਂ ਮਸ਼ੀਨ ਫੇਰੀ ਹੈ, ਪਰ ਉੱਧਰ ਲੈਵਲ ਨਹੀਂ ਹੈਗਾ। ਉੱਧਰ ਸਾਡੇ ਇੱਕ ਖੂੰਜੇ 'ਚ ਨਾ ਮਿੱਟੀ ਬਹੁਤ ਪੈਣ ਵਾਲੀ ਹੈ। ਹੁਣ ਇੱਧਰੋਂ ਸਾਰੀ ਮਿੱਟੀ ਖਿੱਚਣੀ ਪੈਣੀ ਹੈ। ਹੌਲੀ ਹੌਲੀ ਡੇਲੀ ਡੇਲੀ ਕਰਕੇ ਥੋੜ੍ਹਾ ਮੋਟਾ ਸੈਟਿੰਗ ਕਰਾਂਗੇ ਉਹਦੀ। ਹੁਣ ਉੱਧਰ ਹੋਰ ਬੂਟੇ ਬਾਟੇ ਕੁਛ ਨਹੀਂ ਲਾਣੇ ਹੈਗੇ, ਉਹਨੂੰ ਖਾਲੀ ਰੱਖਾਂਗੇ ਵਿਚਾਲਿਓ। ਚਲੋ, ਹੁਣ ਨੂਰ ਨੂੰ ਟਿਊਸ਼ਨ ਛੱਡ ਆਈਏ। ਮੈਂ ਤਾਂ ਵੇਟ ਕਰੀ ਜਾਂਦਾ ਗਾ ਵੀ ਮੈਨੂੰ ਕਹੂਗੀ ਛੱਡ ਕੇ ਆ। ਮੈਡਮ ਮੈਨੂੰ ਲੱਗਦਾ ਕੱਲੀ ਓ ਚਲੀ ਗਈ। ਚਲੀ ਗਈ?
ਚਲੇ ਗਈ, ਪਹੁੰਚ ਗਈ, ਵੜ ਗਈ ਅੰਦਰ। ਕਹਿੰਦੀ ਹਾਂ, ਜਦੋਂ ਵੜ ਜਾਂਗੀ ਉਦੋਂ ਤੂੰ ਜਾਈਂ।
ਗਈ? ਅੱਛਾ। ਆ ਹੁਣ ਪਹਿਲਾਂ ਡਰਦੀ ਹੁੰਦੀ ਸੀ ਨਾ, ਹੁਣ ਨਹੀਂ ਡਰਦੀ।
ਹਾਂ, ਦੂਰ ਵੀ ਵਾਹਵਾ ਹੀ ਆ, ਭੱਜੀ ਗਈ ਏ।
ਆਹੋ, ਉਹਨੂੰ ਕਿੰਨੀ ਵਾਰੀ ਕਿਹਾ ਹੈਗਾ ਵੀ ਹੌਲੀ ਜਾਇਆ ਕਰ, ਗਿਰ ਜਾਏਂਗੀ। ਚਲੋ ਕੋਈ ਨਹੀਂ। ਲਓ ਜੀ, ਮੈਂ ਪਿੱਛੇ ਪਾਣੀ ਲਾ ਰਿਹਾ ਸੀਗਾ, ਮੈਂ ਕਿਹਾ ਫਿਰ ਵੱਟ ਨਾ ਟੁੱਟ ਜੇ। ਉਦੋਂ ਨੂੰ ਮੈਡਮ ਸਾਡੀ ਚਲੀ ਵੀ ਗਈ ਟਿਊਸ਼ਨ। ਚਲੋ ਚੰਗੀ ਗੱਲ ਹੈ। ਹੁਣ ਆਰਾਮ ਜਿਹੇ ਨਾਲ ਲਾ ਦਈਏ ਪਾਣੀ, ਫਿਰ ਸ਼ਾਮ ਨੂੰ ਦਿਖਾਵਾਂਗੇ ਤੁਹਾਨੂੰ ਪਰਲਾ ਪਲਾਟ। ਮਿਲਦੇ ਹਾਂ ਸ਼ਾਮ ਨੂੰ। ਆ ਸਾਡਾ ਛੋਟਾ ਬੇਬੀ ਵੀ ਆ ਗਿਆ। ਤੇਰੀਆਂ ਅੱਖਾਂ ਨੂੰ ਕੀ ਹੋਇਆ ਪਿਆ? ਸੌਂ ਕੇ ਆਈ ਹੈ? ਨੀਨੀ ਆ ਗਈ ਸੀ? ਹੈਂ?
ਨਹੀਂ, ਮੈਂ ਤੂੰ ਵੀ ਇੰਨਾ ਸਾਰਾ ਟੀਵੀ ਦੇਖ ਰਿਹਾ ਸੀ, ਫਿਰ ਮੈਨੂੰ ਮੰਮਾ ਨੇ ਡਾਂਟਾ ਸੀ, ਫਿਰ ਮੈਂ ਰੋਣੇ ਲੱਗਾ ਸੀ।
ਅੱਛਾ, ਰੋ ਕੇ ਆਈ ਐ। ਫਿਰ ਇੰਨਾ ਟੀਵੀ ਥੋੜ੍ਹੀ ਦੇਖਦੇ ਹੁੰਦੇ ਨੇ ਪੁੱਤ। ਸੋਣਾ ਤਾਂ ਤੁਹਾਡੀ ਜ਼ਿੰਦਗੀ 'ਚ ਹੈ ਹੀ ਨਹੀਂ। ਓ ਮੈਡਮ।
ਦੀਦੀ ਕਹਾਂ ਹੈ?
ਦੀਦੀ ਟਿਊਸ਼ਨ ਗਈ।
ਚਾ ਆ ਦਿਖਾ, ਪਾਣੀ ਲਾ ਦਈਏ ਆਪਾਂ। ਹਾਂਜੀ, ਇੱਧਰ ਆ, ਇੱਧਰ ਆ ਨਾ ਮੇਰੇ ਕੋਲੇ। ਟੀਵੀ ਨਹੀਂ ਇੰਨਾ ਦੇਖੀਦਾ ਹੁੰਦਾ। ਓਏ ਓਏ ਨਲੀ ਚੋਚਲ, ਲੈ ਮੇਰੀ ਗੱਲ ਹੀ ਨਹੀਂ ਸੁਣਦੀ। ਟੀਵੀ ਨਹੀਂ ਇੰਨਾ ਦੇਖੀਦਾ ਹੁੰਦਾ। ਉਹੀ ਕਰੀ ਜਾਂਦੀ ਹੈ, ਉਹੀ ਕਰੀ ਜਾਂਦੀ ਹੈ। ਉਹ ਦੇ ਲੈ, ਉਹ ਫਿਰ ਹੁਣ ਮੈਂ YouTube 'ਤੇ ਪਾ ਦੇਣੀ ਹੈਗੀ, ਸਾਰੇ ਦੇਖਣਗੇ ਵੀ ਰੋਂਦੀ ਹੈ ਬੇਬੀ। ਕਹਿ ਦੇ ਕਿ ਮੈਂ ਟੀਵੀ ਨਹੀਂ ਦੇਖਦਾ ਹੈਗਾ ਇੰਨਾ, ਕਹਿ ਮੰਮਾ ਜਾਣ ਕੇ ਡਾਂਟ ਦਿੰਦੇ ਨੇ। ਹੈਂ, ਕਹਿ ਦੋ। ਇੱਕ ਤਾਂ ਨਾ ਇਹਨੂੰ ਜੇ ਕਿਤੇ ਮੇਰਾ ਹੱਥ ਧੋਤਾ ਹੋਵੇ ਜਾਂ ਕੋਈ ਹੋਰ ਧੋ ਕੇ ਇਹਨੂੰ ਹੱਥ ਲਾ ਦੇ, ਇਹਨੂੰ ਅਲਰਜੀ ਹੋ ਜਾਂਦੀ ਹੈ ਵੀ ਗਿੱਲਾ ਹੱਥ ਕਿਉਂ ਲਾਤਾ। ਰੁੱਸੀ ਪਈ ਆ ਮੇਰੇ ਨਾਲ। ਕਾਹਦਾ ਰੁੱਸਾ ਹੈਗਾ ਤੈਨੂੰ? ਹੱਥ ਨਹੀਂ ਲਾਈ, ਹੱਥ ਨਾ ਲਾਈ, ਹੱਥ ਨਾ ਲਾਈ, ਹੱਥ ਨਹੀਂ ਲਾਣਾ ਕਿਸੇ ਚੀਜ਼ ਨੂੰ ਬੇਟਾ। ਦਵਾਈ ਸੀਗੀ ਇਹਦੇ 'ਚ। ਚਲ ਆ ਆਪਾਂ ਅੰਦਰ ਹੀ ਚੱਲਦੇ ਹਾਂ। ਚੱਲ ਪਾਣੀ ਫੇਰ ਲਾ ਲਾਂਗੇ, ਤੂੰ ਅੰਦਰ ਹੀ ਚੱਲ। ਚੱਲੀਏ ਅੰਦਰ? ਚਲੋ ਅੰਦਰ, ਚਲੋ ਅੰਦਰ। ਮੈਂ ਨਾ ਨੂਰ ਨੂੰ ਟਿਊਸ਼ਨ ਤੋਂ ਲੈਣ ਜਾ ਰਿਹਾ ਗਾ। ਇਹਨੂੰ ਪਤਾ ਨਹੀਂ ਕੀ ਹੈ, ਆ ਤਾਂ ਆਪੇ ਜਾਂਦੀ ਹੈਗੀ ਭੱਜ ਕੇ। ਛੁੱਟੀ ਵੇਲੇ ਕਹਿੰਦੀ ਹੈ ਕਿ ਤੁਸੀਂ ਲੈ ਕੇ ਆਓ ਮੈਨੂੰ ਜਾ ਕੇ। ਬਸ ਪਹੁੰਚ ਗਿਆ ਹੁਣ ਉਹਦੇ ਟਿਊਸ਼ਨ ਦੇ ਬਾਹਰ। ਬਸ ਉਹਨੂੰ ਦਿਖਾਉਂਦੇ ਹਾਂ ਹੁਣ ਵੀਡੀਓ ਦੇ ਵਿੱਚ। ਨੂਰ, ਮੈਂ ਅੱਜ ਵੇਟ ਕਰੀ ਗਿਆ ਵੀ ਮੈਨੂੰ ਆਊਗੀ ਬੁਲਾਉਣ ਟਿਊਸ਼ਨ ਤੇ ਵੀ ਪਾਪਾ ਛੱਡ ਕੇ ਆਓ, ਕੱਲੀ ਭੱਜੀ ਆਈ ਤੂੰ।
ਭੂਆ ਜੀ ਖੜੇ।
ਮੈਂ ਫਿਰ ਆਇਆ ਮੈਂ ਕਿਹਾ 4 ਤਾਂ ਵੱਜ ਗਏ, ਮੈਨੂੰ ਬੁਲਾਉਣ ਹੀ ਨਹੀਂ ਆਈ ਹੈਗੀ। ਹੈਂ?
ਭੂਆ ਜੀ ਤੋਂ ਪੁੱਛ ਲੈਂਦੇ, ਭੂਆ ਜੀ ਬਾਹਰ ਹੀ ਤਾਂ ਬੈਠੇ।
ਆਹੋ, ਤੇ ਮੈਂ ਆਇਆ ਸੀ ਬਾਹਰ ਭੱਜ ਕੇ, ਮੈਂ ਕਿਹਾ ਦੇਖਾਂ ਭੂਆ ਜੀ ਖੜੇ ਸੀ ਬਾਹਰ। ਟਿਊਸ਼ਨ ਤੋਂ ਮਿਲੀ ਟੌਫੀ? ਨਾ ਸੱਚ ਤੂੰ ਐਂ ਦੱਸ, ਟਿਊਸ਼ਨ ਜਾਣ ਵੇਲੇ ਤਾਂ ਕੱਲੀ ਭੱਜੀ ਜਾਂਦੀ ਐ, ਆ ਵੀ ਕੱਲੀ ਜਾਇਆ ਕਰ। ਹੈਂ?
ਮੈਮ ਨੂੰ ਬੋਲ ਦਿਆ ਕਰੋ।
ਮੈਡਮ ਨੂੰ ਕੀ?
ਬੋਲ ਦਿਆ ਕਰੋ।
ਅੱਛਾ, ਮੈਡਮ ਛੱਡਦੇ ਨਹੀਂ ਹੈਗੇ?
ਨਾ।
ਸਹੀ 6 ਵਜੇ ਕਹਿ ਦਿਆ ਕਰਨਾ ਮੈਂ ਚੱਲੀ, ਠੀਕ ਹੈ? ਐ ਨਹੀਂ ਡੇਲੀ ਤੇ ਨਹੀਂ ਚੜੀ ਜਾਂਦਾ, ਕਈ ਵਾਰ ਪੈਰ ਸਲਿੱਪ ਹੋ ਜਾਂਦਾ।
ਤੁਸੀਂ ਪਹਿਲਾਂ ਮੈਮ ਨੂੰ ਕਹਿ ਦਿਓ ਕੱਲ ਤਾਂ ਮੈਂ 6 ਵਜੇ, ਪੂਰੇ 6 ਵਜੇ ਆਈ।
ਚੱਲ ਠੀਕ ਹੈ, ਮੈਂ ਫੋਨ ਕਰ ਦੂੰਗਾ, ਠੀਕ ਹੈ?
ਠੀਕ ਹੈ।
ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਪਿਛਲੇ ਪਲਾਟ 'ਚ ਲੈ ਕੇ ਚੱਲੂੰ, ਮੈਂ ਕੀਤੀ ਆ ਸਫਾਈ ਮਸ਼ੀਨ ਨਾਲ। ਆਹ ਦੇਖੋ, ਸੈਂਟਰ ਸੈਂਟਰ 'ਚੋਂ ਤਾਂ ਮੈਂ ਕਰਤਾ ਸਾਫ਼। ਆਹ ਖੜ੍ਹੀ ਆ ਮਸ਼ੀਨ, ਮੈਂ ਉਰੀ ਰੱਖ ਗਿਆ ਸੀ, ਮੈਂ ਕਿਹਾ ਵੀ ਚੱਲ ਕਿਹੜਾ ਇਹਨੂੰ ਚੱਕ ਕੇ ਬਾਰ-ਬਾਰ ਉੱਧਰ ਲੈ ਕੇ ਜਾਊਗਾ, ਇੱਧਰ ਹੀ ਜਿੰਦਾ ਲਾਤਾ ਸੀ। ਹੁਣ ਆਹ ਇਹਦੇ ਨਾਲ ਸਾਈਡ ਸਾਈਡ 'ਤੇ ਰਹਿ ਗਈ। ਆਹ ਦੇਖੋ, ਆਹ ਸਾਈਡਾਂ ਸਾਈਡਾਂ ਵਾਲੀਆਂ ਰਹਿ ਗਈਆਂ ਸਾਫ਼ ਕਰਨ ਵਾਲੀਆਂ। ਸੈਂਟਰ 'ਚੋਂ ਮੈਂ ਕਰਤੀ ਸੀ ਸਫਾਈ। ਅਤੇ ਇੱਧਰਲੀ ਸਾਈਡ ਤੋਂ ਉੱਚਾ ਹੈਗਾ ਜਿੱਥੇ ਮਸ਼ੀਨ ਖੜ੍ਹੀ ਹੈ, ਉਹ ਖੂੰਜਾ ਨੀਵਾਂ। ਅਤੇ ਇਸ ਕਰਕੇ ਸਾਰੀ ਇੱਧਰੋਂ ਮਿੱਟੀ ਚੱਕ ਕੇ ਨਾ ਥੋੜ੍ਹੀ ਜਿਹੀ ਉੱਧਰ ਸਿੱਟਣੀ ਪਊਗੀ। ਜ਼ਿਆਦਾ ਦਰਖਤ ਹੋ ਜਾਂਦੇ ਨੇ ਨਾ ਉਦੋਂ ਇੱਥੇ ਤਾਂ ਸਾਲੇ ਕੁੱਤੇ ਵੀ ਟੋਏ ਬਹੁਤ ਪੱਟ ਲੈਂਦੇ ਨੇ। ਸਾਡੇ ਤਾਂ ਬੁਰਾ ਹਾਲ ਹੋਇਆ ਪਿਆ ਕੁੱਤਿਆਂ ਨੇ ਨਾ ਸਾਡੇ, ਜਿੱਥੇ ਜੀਅ ਕਰਦਾ ਉੱਥੇ ਟੋਆ ਪੱਟ ਲੈਂਦੇ ਨੇ। ਹੁਣ ਆਹ ਦੇਖੋ, ਜਿਵੇਂ ਆਹ ਮਹਿੰਦੀ ਦਾ ਬੂਟਾ ਇਹ ਲਾਇਆ, ਇਹ ਪਹਿਲਾਂ ਉਰੇ ਝਾੜੀਆਂ ਜਿਹੀਆਂ ਸੀਗੀਆਂ, ਆਹ ਦੇਖੋ ਟੋਆ ਪੱਟ ਰੱਖਿਆ ਥੱਲੇ। ਜਿਹੜਾ ਬੂਟਾ ਹੋਣਾ ਹੁੰਦਾ ਉਹਦੇ ਥੱਲੇ ਟੋਆ ਪੱਟ ਕੇ ਖਰਾਬ ਕਰ ਦਿੰਦੇ ਨੇ। ਆਹ ਜਿਹੜਾ ਇੱਕ ਵਲੌਗ 'ਚ ਦਿਖਾਇਆ ਸੀਗਾ, ਤੂਤ ਲਾਇਆ ਸੀਗਾ, ਇਹ ਵੀ ਚੱਲ ਪਿਆ। ਇੱਕ ਖਰਾਬ ਹੋ ਗਿਆ ਸੀਗਾ ਪਹਿਲਾਂ ਵਾਲਾ। ਤੇ ਚਲੋ ਮਿਲਦੇ ਹਾਂ ਜੀ ਹੁਣ ਅਗਲੇ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਓਕੇ ਜੀ, ਧੰਨਵਾਦ, ਬਾਏ ਬਾਏ, ਟੇਕ ਕੇਅਰ। ਆ ਜਵਾਕ ਆ ਖੇਡ ਰਹੇ ਨੇ। ਓਏ, ਤੇਰੀ ਅੱਖ ਨੂੰ ਕੀ ਹੋ ਗਿਆ ਹੈ? ਬਤਾ ਦੋ। ਇਹਨੇ ਮਾਰ ਦਿਆ। ਚੱਲ ਫੂਕ ਮਾਰ ਦੇ ਦੀਦੀ, ਫੂਕ ਮਾਰ ਦੋ।
ਚਲੋ।
ਹੋ ਗਈ ਠੀਕ? ਚਲੋ, ਨੂਰ ਕਿੱਧਰ ਗਈ?
ਅੰਦਰ ਗਈ।
ਚਲੋ ਠੀਕ ਹੈ, ਬਾਏ ਕਰ ਦੋ, ਕਿ ਮਿਲਦੇ ਆ ਫੇਰ। ਕਰਦੇ ਮੇਰ, ਮੇਰ ਜੀ ਬਾਏ ਕਰ ਦੋ। ਇਹ ਨਹੀਂ ਸੜੀ ਹੋਈ ਕਰਦੀ, ਕਰਦੇ ਵੀਰ ਬਣ ਪੁੱਤ ਬਣ ਕੇ। ਕਿਆ ਬਾਏ, ਤੁਸੀਂ ਬਾਏ ਕਰੋ ਓਏ, ਬਾਏ ਕਰੋ, ਬਾਏ ਬਾਏ, ਕਹਿ ਫੇਰ ਮਿਲਾਂਗੇ।